ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪਲੀਜ਼ ਪੂਰਾ ਜ਼ਰੂਰ ਸੁਣਿਓ। ਮੈਂ ਗਰੀਬ ਪਰਿਵਾਰ ਵਿੱਚ ਜਨਮ ਲਿਆ ਸੀ। ਮੇਰੇ ਮਾਂ-ਪਿਓ ਗਰੀਬ ਜ਼ਰੂਰ ਸੀ, ਪਰ ਫਿਰ ਵੀ ਮਿਹਨਤ ਕਰਦੇ ਸੀ। ਉਹਨਾਂ ਨੇ ਸਾਡੀ ਜ਼ਿੰਦਗੀ ਵਧੀਆ ਕਰ ਦਿੱਤੀ ਸੀ। ਮੈਂ ਆਪਣੇ ਮਾਂ-ਪਿਓ ਦੀ ਇਕਲੌਤੀ ਧੀ ਨਹੀਂ ਸੀ, ਮੇਰੇ ਦੋ ਵੱਡੇ ਭਰਾ ਵੀ ਸੀ। ਮੇਰੇ ਦੋਨੋਂ ਵੱਡੇ ਭਰਾ ਕਾਫੀ ਕੰਮ ਕਰਨ ਵਾਲੇ ਸੀ। ਛੋਟੀਆਂ-ਛੋਟੀਆਂ ਉਮਰਾਂ ਵਿੱਚ ਉਹਨਾਂ ਨੇ ਮੇਰੇ ਪਿਓ ਦਾ ਹੱਥ ਵਟਾਉਣਾ ਸ਼ੁਰੂ ਕਰ ਦਿੱਤਾ ਸੀ। ਪਾਪਾ ਕੰਮ ਤੇ ਜਾਂਦੇ ਸੀ ਤੇ ਉਹ ਦੋਨੋਂ ਪਾਪਾ ਦੇ ਨਾਲ ਹੀ ਚਲੇ ਜਾਂਦੇ ਸੀ। ਉਹਨਾਂ ਦੀ ਖੇਤਾਂ ਵਿੱਚ ਕੰਮ ਕਰਨ ਵਿੱਚ ਹੈਲਪ ਕਰਦੇ ਸੀ, ਜਿਹਦੇ ਤੋਂ ਸਾਡੇ ਘਰ ਜ਼ਿਆਦਾ ਪੈਸੇ ਵੀ ਆਉਂਦੇ ਸੀ। ਪਾਪਾ ਤੇ ਮਾਂ ਹਮੇਸ਼ਾ ਖੁਸ਼ ਹੁੰਦੇ ਸੀ ਕਿ ਉਹ ਇੰਨੀ ਛੋਟੀ ਉਮਰ ਵਿੱਚ ਵੀ ਸਾਡੇ ਦੋਨਾਂ ਬੱਚਿਆਂ ਨੇ ਸਾਡੇ ਵਾਂਗੂ ਘਰ ਨੂੰ ਸੰਭਾਲ ਲਿਆ। ਹਾਲਾਂਕਿ ਉਹਨਾਂ ਦੀ ਉਮਰ ਕੰਮ ਕਰਨ ਦੀ ਨਹੀਂ ਸੀ, ਬਲਕਿ ਪੜ੍ਹਾਈ ਕਰਨ ਦੀ ਸੀ, ਪਰ ਫਿਰ ਵੀ ਉਹ ਇੰਨੇ ਸਮਝਦਾਰ ਸੀ ਕਿ ਘਰ ਦੇ ਹਾਲਾਤਾਂ ਨੂੰ ਚੰਗੀ ਤਰ੍ਹਾਂ ਸਮਝਦੇ ਸੀ। ਇਸ ਲਈ ਉਹਨਾਂ ਨੇ ਕੰਮ ਕਰਨਾ ਹੀ ਸੀ। ਪੜ੍ਹਾਈ ਵਿੱਚ ਤਾਂ ਇੰਨੇ ਹੁਸ਼ਿਆਰ ਨਹੀਂ ਸੀ, ਪਰ ਸਾਡੇ ਕੋਲ ਇੰਨੇ ਪੈਸੇ ਵੀ ਤਾਂ ਨਹੀਂ ਸੀ ਕਿ ਅਸੀਂ ਪੜ੍ਹ ਲਿਖ ਕੇ ਕੁਝ ਬਣ ਜਾਈਏ। ਇਸ ਲਈ ਦੋਨਾਂ ਭਰਾਵਾਂ ਨੇ ਪਾਪਾ ਦੇ ਨਾਲ ਖੇਤਾਂ ਵਿੱਚ ਕੰਮ ਕਰਨਾ ਹੀ ਸ਼ੁਰੂ ਕਰ ਦਿੱਤਾ। ਮੈਂ ਤੇ ਮੰਮੀ ਨੇ ਘਰੇ ਹੀ ਕੰਮ ਕਰਨਾ ਹੁੰਦਾ ਸੀ। ਮੇਰੀ ਮੰਮੀ ਸਿਲਾਈ ਦਾ ਕੰਮ ਕਰਦੀ ਸੀ, ਜਿਹਦੇ ਤੇ ਸਾਡੇ ਘਰੇ ਕਾਫੀ ਪੈਸੇ ਆਉਂਦੇ ਸੀ। ਸਾਡਾ ਚੰਗਾ ਗੁਜ਼ਾਰਾ ਹੋ ਜਾਂਦਾ ਸੀ। ਮੈਂ ਤੇ ਮਾਂ ਸਿਲਾਈ ਕਰਕੇ ਪੈਸੇ ਕਮਾਉਂਦੀਆਂ ਸੀ ਤੇ ਦੋਨੋਂ ਭਰਾ ਤੇ ਪਾਪਾ ਖੇਤਾਂ ਵਿੱਚ ਮਜ਼ਦੂਰੀ ਕਰਕੇ ਪੈਸੇ ਕਮਾਉਂਦੇ ਸੀ। ਸਾਡੇ ਘਰ ਦੀਆਂ ਸਾਰੀਆਂ ਜ਼ਰੂਰਤਾਂ ਪੂਰੀਆਂ ਹੁੰਦੀਆਂ ਸੀ। ਹੁਣ ਪੜ੍ਹਾਈ ਦੀ ਲੋੜ ਇਸ ਲਈ ਪੂਰੀ ਨਹੀਂ ਹੁੰਦੀ ਸੀ, ਕਿਉਂਕਿ ਸਕੂਲ ਵਿੱਚ ਬਹੁਤ ਮਹਿੰਗੀ ਪੜ੍ਹਾਈ ਹੁੰਦੀ ਸੀ ਤੇ ਇੰਨੀ ਫੀਸ ਦੇਣ ਦੀ ਸਾਡੀ ਔਕਾਤ ਨਹੀਂ ਸੀ। ਸਾਡੇ ਪਿੰਡ ਵਿੱਚ ਸਰਕਾਰੀ ਸਕੂਲ ਨਹੀਂ ਸੀ। ਸਰਕਾਰੀ ਸਕੂਲ ਹੁੰਦਾ ਤਾਂ ਅਸੀਂ ਉੱਥੇ ਹੀ ਪੜ੍ਹ ਲੈਂਦੇ। ਇਸੇ ਤਰ੍ਹਾਂ ਹੀ ਸਾਡੀ ਜ਼ਿੰਦਗੀ ਵਧੀਆ ਲੰਘਦੀ ਸੀ। ਤਾਂ ਇੱਕ ਦਿਨ ਅਚਾਨਕ ਮੇਰੇ ਮਾਂ-ਪਿਓ ਦੀ ਮੌਤ ਹੋ ਗਈ। ਉਸ ਤੋਂ ਬਾਅਦ ਮੇਰੇ ਭਰਾਵਾਂ ਦਾ ਬੋਝ ਹੋਰ ਵੀ ਵੱਧ ਗਿਆ, ਕਿਉਂਕਿ ਉਹਨਾਂ ਨੇ ਮੇਰਾ ਵਿਆਹ ਵੀ ਤਾਂ ਕਰਨਾ ਸੀ ਤੇ ਆਪਣੇ ਵੀ ਘਰ ਗ੍ਰਹਿਸਤੀ ਚਲਾਉਣੀ ਸੀ। ਇਸ ਲਈ ਸਾਡੇ ਰਿਸ਼ਤੇਦਾਰਾਂ ਨੇ ਦੋਨੇ ਭਰਾਵਾਂ ਦਾ ਵਿਆਹ ਕਰ ਦਿੱਤਾ ਤੇ ਸਾਡੇ ਘਰ ਵਿੱਚ ਮੇਰੀਆਂ ਦੋ ਭਾਬੀਆਂ ਆ ਗਈਆਂ ਸੀ। ਭਾਬੀਆਂ ਆਉਣ ਨਾਲ ਸਾਡੇ ਵਿੱਚ 15-20 ਦਿਨ ਖੁਸ਼ੀਆਂ ਰਹੀਆਂ, ਪਰ ਉਸ ਤੋਂ ਬਾਅਦ ਉਹ ਮੇਰੇ ਨਾਲ ਲੜਾਈ ਕਰਨ ਲੱਗ ਪਈਆਂ ਤੇ ਕਹਿੰਦੀਆਂ ਕਿ ਇਹਨੂੰ ਸਹੁਰੇ ਘਰ ਭੇਜ ਦਿਓ, ਨਹੀਂ ਤਾਂ ਅਸੀਂ ਇੱਥੇ ਨਹੀਂ ਰਵਾਂਗੀਆਂ। ਉਹਨਾਂ ਨੇ ਪਤਾ ਨਹੀਂ ਮੇਰੇ ਭਰਾਵਾਂ ਨੂੰ ਕੀ ਪੱਟੀ ਪੜ੍ਹਾਈ, ਮੇਰੇ ਭਰਾਵਾਂ ਦਾ ਸਾਰਾ ਰੁਤਬਾ ਹੀ ਅਲੱਗ ਹੋ ਗਿਆ। ਉਹ ਮੇਰੇ ਨਾਲ ਗੱਲ ਵੀ ਨਹੀਂ ਕਰਦੇ ਸੀ। ਗਰੀਬ ਪਰਿਵਾਰ ਦੇਖ ਕੇ ਮੇਰਾ ਵਿਆਹ ਕਰ ਦਿੱਤਾ। ਵਿਆਹ ਤੋਂ ਬਾਅਦ ਕਦੀ ਵੀ ਮੈਨੂੰ ਆਪਣੇ ਘਰ ਦਾ ਮੂੰਹ ਨਹੀਂ ਦਿਖਾਇਆ ਸੀ। ਮਾਂ-ਪਿਓ ਹੁੰਦੇ ਤਾਂ ਕਾਸ਼ ਮੈਨੂੰ ਲੈ ਹੀ ਜਾਂਦੇ ਤੇ ਮੇਰਾ ਵਿਆਹ ਵੀ ਧੂਮ-ਧਾਮ ਨਾਲ ਕਰਦੇ, ਪਰ ਭਰਾਵਾਂ ਨੇ ਤਾਂ ਮੇਰੇ ਕੋਲੋਂ ਪਿੱਛਾ ਹੀ ਛੁਡਵਾਇਆ ਸੀ। ਵਿਆਹ ਹੋਣ ਤੋਂ ਬਾਅਦ ਇੱਕ ਦਿਨ ਵੀ ਉਹ ਮੈਨੂੰ ਲੈਣ ਲਈ ਨਹੀਂ ਆਏ ਸੀ।
ਨਾ ਹੀ ਉਹਨਾਂ ਨੇ ਮੇਰੇ ਨਾਲ ਕਦੇ ਕੋਈ ਗੱਲ ਕੀਤੀ ਤੇ ਆਪਣੇ ਘਰ ਗ੍ਰਸਤੀ ਚਲਾਉਣ ਲੱਗ ਪਏ ਸੀ। ਮੈਂ ਆਪਣੇ ਸਹੁਰੇ ਘਰ ਵਿੱਚ ਖੁਸ਼ ਰਹਿੰਦੀ ਸੀ। ਗਰੀਬ ਜ਼ਰੂਰ ਸੀ, ਪਰ ਮੇਰਾ ਘਰ ਵਾਲਾ ਮੇਰਾ ਖਿਆਲ ਬਹੁਤ ਰੱਖਦਾ ਸੀ। ਜਿੱਦਾਂ ਜਿੱਦਾਂ ਮੇਰੇ ਸਹੁਰਿਆਂ ਦੇ ਘਰ ਮੇਰੇ ਦਿਨ ਲੰਘਦੇ ਗਏ, ਉੱਦਾਂ ਹੀ ਮੇਰੇ ਲਈ ਪਰੇਸ਼ਾਨੀਆਂ ਵੱਧਦੀਆਂ ਜਾਂਦੀਆਂ ਸੀ, ਕਿਉਂਕਿ ਮੇਰਾ ਘਰ ਵਾਲਾ ਮਤਰੇਆ ਘਰ ਵਾਲਾ ਸੀ। ਉਹਦਾ ਪਹਿਲਾਂ ਇੱਕ ਵਿਆਹ ਹੋਇਆ ਸੀ ਤੇ ਉਸ ਤੋਂ ਬਾਅਦ ਤਾਂ ਸਾਡੀ ਜ਼ਿੰਦਗੀ ਵਿੱਚ ਕੁਝ ਨਵਾਂ ਹੀ ਆਇਆ ਸੀ। ਮੇਰਾ ਨਾਮ ਅਨੀਤਾ, ਮੇਰਾ ਪਿੰਡ ਬੈਕਵਰਡ ਏਰੀਏ ਵਿੱਚ ਸੀ, ਜਿੱਥੇ ਕੋਈ ਜ਼ਿਆਦਾ ਸੁਵਿਧਾ ਵੀ ਨਹੀਂ ਸੀ। ਇੱਕ ਦਿਨ ਸਾਡੇ ਪਿੰਡ ਵਿੱਚ ਇੱਕ ਹਸਪਤਾਲ ਖੁੱਲ੍ਹਿਆ ਸੀ, ਜਿੱਥੇ ਲੋਕਾਂ ਦਾ ਇਲਾਜ ਫ੍ਰੀ ਹੁੰਦਾ ਸੀ। ਕੁਝ ਦਿਨਾਂ ਤੱਕ ਤਾਂ ਇਹ ਸਭ ਕੁਝ ਠੀਕ ਰਿਹਾ। ਫਿਰ ਉਸ ਪਿੰਡ ਵਿੱਚ ਇਹ ਗੱਲ ਫੈਲ ਗਈ ਕਿ ਜੋ ਵੀ ਕੁਆਰੀ ਕੁੜੀ ਆਪਣਾ ਇਲਾਜ ਕਰਵਾਉਣ ਲਈ ਇੱਥੇ ਆਉਂਦੀ ਆ, ਉਹ 10 ਮਿੰਟਾਂ ਵਿੱਚ ਪ੍ਰੈਗਨੈਂਟ ਹੋ ਜਾਂਦੀ ਆ। ਇਹ ਸੁਣਿਆ ਤਾਂ ਇੱਕ ਹਫ਼ਤੇ ਦੇ ਵਿੱਚ ਮੈਂ ਆਪਣੀ ਕੁੜੀ ਦਾ ਵਿਆਹ ਕਰ ਦਿੱਤਾ। ਉਸ ਤੋਂ ਬਾਅਦ ਇੱਕ ਦਿਨ ਮੈਂ ਆਪਣੀ ਕੁੜੀ ਨੂੰ ਉਹਦੇ ਸਹੁਰੇ ਘਰ ਮਿਲਣ ਲਈ ਚਲੀ ਗਈ। ਹਜੇ 2 ਮਹੀਨੇ ਪਹਿਲਾਂ ਹੀ ਮੈਂ ਉਹਦਾ ਵਿਆਹ ਕੀਤਾ ਸੀ। ਮੇਰੀ ਕੁੜੀ ਬੜੀ ਮਾਸੂਮ ਸੀ ਤੇ ਸਿੱਧੀ ਸਾਦੀ ਸੀ, ਪਰ ਵਿਆਹ ਕਰਨਾ ਇੱਕ ਮਜਬੂਰੀ ਸੀ, ਕਿਉਂਕਿ ਮੈਂ ਵੀ ਇੱਕ ਮੁਸ਼ਕਲ ਵਿੱਚ ਫਸੀ ਹੋਈ ਸੀ। ਇਸ ਲਈ ਮੈਂ ਆਪਣੀ ਕੁੜੀ ਦੇ ਲਈ ਚੰਗਾ ਰਿਸ਼ਤਾ ਦੇਖ ਕੇ ਉਹਦਾ ਵਿਆਹ ਕਰ ਦਿੱਤਾ। ਮੇਰੀ ਕੁੜੀ ਦਾ ਵਿਆਹ ਹੁੰਦੇ ਹੀ ਪਤਾ ਲੱਗ ਗਿਆ ਸੀ ਕਿ ਇਹ ਸਾਰੀ ਅਫਵਾਹ ਹੀ ਸੀ। ਮੈਨੂੰ ਤਾਂ ਬਹੁਤ ਅਫਸੋਸ ਹੁੰਦਾ ਸੀ ਕਿ ਫਾਲਤੂ ਦੀਆਂ ਗੱਲਾਂ ਵਿੱਚ ਆ ਕੇ ਮੈਂ ਛੋਟੀ ਜਿਹੀ ਉਮਰ ਵਿੱਚ ਆਪਣੀ ਧੀ ਦਾ ਵਿਆਹ ਕਰ ਦਿੱਤਾ। ਜਦੋਂ ਤੋਂ ਉਹਦਾ ਵਿਆਹ ਹੋਇਆ ਸੀ, ਅੱਜ ਪਹਿਲੀ ਵਾਰ ਮੈਂ ਉਹਦੇ ਘਰ ਚੱਲੀ ਸੀ। ਉਹਦੇ ਸਹੁਰਿਆਂ ਨੇ ਮੈਨੂੰ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਸਾਨੂੰ ਤੁਹਾਡਾ ਜ਼ਿਆਦਾ ਆਉਣਾ ਜਾਣਾ ਪਸੰਦ ਨਹੀਂ, ਇਸ ਲਈ ਇੱਕ ਵਾਰ ਤਾਂ ਮੈਂ ਆਪਣੀ ਧੀ ਦੇ ਘਰ ਜਾ ਹੀ ਸਕਦੀ ਹਾਂ। ਹਜੇ ਮੈਂ ਘਰ ਦੇ ਅੰਦਰ ਵੀ ਨਹੀਂ ਗਈ ਸੀ ਕਿ ਸਾਹਮਣੇ ਆਪਣੀ ਧੀ ਨੂੰ ਦੇਖਿਆ ਤੇ ਮੇਰੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਉਹ ਭੱਜਦੀ ਹੋਈ ਮੈਨੂੰ ਦੇਖ ਕੇ ਮੇਰੇ ਕੋਲ ਆਈ ਤੇ ਮੇਰੇ ਸੀਨੇ ਨਾਲ ਲੱਗ ਗਈ। ਮੈਂ ਪੁੱਛਿਆ ਕਿ ਤੇਰਾ ਇਹ ਕੀ ਹਾਲ ਹੋ ਗਿਆ, ਕਿਹਨੇ ਕੀਤਾ? ਉਹ ਰੋਂਦੀ ਹੋਈ ਕਹਿਣ ਲੱਗੀ ਕਿ ਮਾਂ, ਉਹ ਤਿੰਨੋਂ ਮੇਰੇ ਨਾਲ ਰੋਜ਼ ਕੁੱਟਮਾਰ ਕਰਦੇ ਆ। ਤੇ ਹੁਣ ਉਹ ਤਿੰਨੋਂ ਕੌਣ ਸੀ, ਇਹ ਤਾਂ ਮੇਰੀ ਧੀ ਮੈਨੂੰ ਨਹੀਂ ਦੱਸਦੀ ਸੀ, ਪਰ ਉਹ ਤਾਂ ਰੋਈ ਜਾਂਦੀ ਸੀ। ਅਸਲ ਵਿੱਚ ਉਹਦਾ ਵਿਆਹ ਇੱਦਾਂ ਦੇ ਇਨਸਾਨ ਨਾਲ ਹੋਇਆ ਸੀ ਜਿਹਦੇ ਪਹਿਲਾਂ ਵੀ ਇੱਕ ਮੁੰਡਾ ਸੀ। ਉਹਦੀ ਘਰਵਾਲੀ ਮਰ ਗਈ ਸੀ, ਇਸ ਲਈ ਸਹੁਰਿਆਂ ਨੂੰ ਬੱਚੇ ਦੀ ਪਰਵਰਿਸ਼ ਕਰਨ ਦੇ ਲਈ ਕਿਸੇ ਮਾਂ ਦੀ ਲੋੜ ਸੀ। ਮੈਂ ਕੁਆਰੀ ਸੀ, ਇਸ ਲਈ ਮੇਰਾ ਵਿਆਹ ਮੇਰੇ ਘਰ ਵਾਲੇ ਨਾਲ ਹੋ ਗਿਆ ਸੀ। ਮੈਂ ਆਪਣੇ ਘਰ ਵਾਲੇ ਦੇ ਮੁੰਡੇ ਦੀ ਪਰਵਰਿਸ਼ ਆਪਣੀ ਸਕੀ ਔਲਾਦ ਤੋਂ ਜ਼ਿਆਦਾ ਵੱਧ ਕੇ ਕਰਦੀ ਸੀ। ਬਚਪਨ ਤੋਂ ਹੀ ਉਹਨੂੰ ਹੀ ਦੱਸ ਦਿੱਤਾ ਸੀ ਕਿ ਮੈਂ ਉਹਦੀ ਮਤਰੇਈ ਮਾਂ, ਫਿਰ ਵੀ ਆਪਣੀ ਪਿਆਰੀ ਜਿਹੀ ਧੀ ਨੂੰ ਵੀ ਜਨਮ ਦਿੱਤਾ। ਉਹ ਆਪਣੀ ਭੈਣ ਦੇ ਨਾਲ ਥੋੜ੍ਹਾ ਜਿਹਾ ਉਖੜਿਆ ਉਖੜਿਆ ਹੀ ਰਹਿੰਦਾ ਸੀ। ਮੇਰੇ ਘਰ ਵਾਲੇ ਦੇ ਮੁੰਡੇ ਦਾ ਨਾਮ ਸਾਹਿਲ ਸੀ। ਸਾਹਿਲ ਬਹੁਤ ਹੀ ਚੁੱਪ ਵਰਤਾਓ ਵਾਲਾ ਮੁੰਡਾ ਸੀ। ਉਹ ਹਮੇਸ਼ਾ ਸੀਰੀਅਸ ਜਿਹਾ ਰਹਿੰਦਾ ਸੀ, ਨਾ ਜ਼ਿਆਦਾ ਕਿਸੇ ਨਾਲ ਹੱਸਦਾ ਤੇ ਨਾ ਹੀ ਕਿਸੇ ਨਾਲ ਬੋਲਦਾ ਸੀ। ਉਹ ਸਿਰਫ ਆਪਣੇ ਕੰਮ ਨਾਲ ਮਤਲਬ ਰੱਖਦਾ ਸੀ। ਜਦੋਂ ਮੇਰੀ ਕੁੜੀ ਹੋਈ ਸੀ ਤਾਂ ਉਦੋਂ 2 ਮਹੀਨੇ ਬਾਅਦ ਹੀ ਮੇਰੇ ਘਰ ਵਾਲੇ ਦੀ ਮੌਤ ਹੋ ਗਈ ਸੀ। ਮੈਂ ਬਹੁਤ ਗਰੀਬ ਸੀ, ਇਸ ਲਈ ਲੋਕਾਂ ਦੇ ਘਰਾਂ ਵਿੱਚ ਕੰਮ ਕਰਕੇ ਦੋਨਾਂ ਬੱਚਿਆਂ ਨੂੰ ਪਾਲ ਕੇ ਜਵਾਨ ਕਰ ਦਿੱਤਾ ਸੀ। ਮੇਰੀ ਕੁੜੀ ਦੀ ਉਮਰ 15 ਸਾਲ ਦੀ ਹੋ ਗਈ ਸੀ, ਜਦ ਕਿ ਸਾਹਿਲ ਦੀ ਉਮਰ 22 ਸਾਲ ਦੀ ਸੀ। ਮੇਰੀ ਕੁੜੀ ਵਿਆਹ ਤੋਂ 4 ਸਾਲ ਬਾਅਦ ਹੋਈ ਸੀ, ਪਰ ਉਸ ਦੇ ਬਾਅਦ ਮੇਰੀ ਕੋਈ ਔਲਾਦ ਨਹੀਂ ਹੋਈ ਸੀ। ਸਾਹਿਲ ਪੜ੍ਹਾਈ ਕਰਦਾ ਸੀ। ਸਾਹਿਲ ਦੇ ਪਾਪਾ ਦੀ ਪਹਿਲਾਂ ਤੋਂ ਹੀ ਖੁਆਇਸ਼ ਸੀ ਕਿ ਉਹਦਾ ਮੁੰਡਾ ਪੜ੍ਹ ਲਿਖ ਕੇ ਕਿਸੇ ਕਾਬਲ ਬਣ ਜਾਵੇ। ਇਸ ਲਈ ਸਾਹਿਲ ਹਮੇਸ਼ਾ ਆਪਣੀ ਪੜ੍ਹਾਈ ਵਿੱਚ ਬਿਜ਼ੀ ਰਹਿੰਦਾ ਸੀ। ਮੈਂ ਲੋਕਾਂ ਦੇ ਘਰਾਂ ਵਿੱਚ ਵੀ ਕੰਮ ਕਰਦੀ ਸੀ, ਆਪਣੀ ਧੀ ਦੀ ਪਰਵਰਿਸ਼ ਵੀ ਕਰਦੀ ਸੀ ਤੇ ਮੁੰਡੇ ਦੀ ਵੀ ਪੜ੍ਹਾਈ ਦਾ ਖਰਚਾ ਚੁੱਕਦੀ ਸੀ। ਸਾਹਿਲ ਦਾ ਵਰਤਾਓ ਮੇਰੇ ਨਾਲ ਬੜਾ ਸਾਦਾ ਜਿਹਾ ਸੀ। ਮੈਂ ਉਹਨੂੰ ਕਦੀ ਵੀ ਖੁੱਲ੍ਹ ਕੇ ਹੱਸਦੇ ਹੋਏ ਨਹੀਂ ਦੇਖਿਆ ਸੀ। ਮੇਰੇ ਘਰ ਵਾਲੇ ਦੀ ਖੁਆਇਸ਼ ਸੀ ਕਿ ਉਹਦਾ ਮੁੰਡਾ ਉਹਦੇ ਵਾਂਗੂ ਬਣ ਜਾਵੇ, ਇਸ ਲਈ ਮੈਂ ਉਹਦੇ ਸੁਪਨੇ ਨੂੰ ਪੂਰਾ ਕਰਨਾ ਸੀ। ਮੈਂ ਆਪਣੇ ਆਪ ਨੂੰ ਬਦਲਣ ਦੀ ਬਹੁਤ ਕੋਸ਼ਿਸ਼ ਕੀਤੀ। ਆਪਣੀ ਕੁੜੀ ਨੂੰ ਮੈਂ ਥੋੜ੍ਹਾ ਹੀ ਪੜ੍ਹਾਇਆ ਸੀ, ਕਿਉਂਕਿ ਹੁਣ ਮੇਰੀ ਉਮਰ ਵੱਧ ਗਈ ਸੀ ਤੇ ਮੈਨੂੰ ਲੋਕਾਂ ਦੇ ਘਰਾਂ ਵਿੱਚ ਕੰਮ ਜ਼ਿਆਦਾ ਹੀ ਨਹੀਂ ਹੁੰਦਾ ਸੀ। 20 ਸਾਲ ਦੀ ਉਮਰ ਵਿੱਚ ਸਾਹਿਲ ਨੇ ਸਾਡੇ ਪਿੰਡ ਦੇ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਣੀ ਸ਼ੁਰੂ ਕਰ ਦਿੱਤੀ ਸੀ। ਉਹ ਲੋਕਾਂ ਦੇ ਘਰਾਂ ਵਿੱਚ ਜਾ ਕੇ ਉਹਨਾਂ ਦੇ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਂਦਾ ਸੀ, ਜਿਹਦੇ ਤੋਂ ਉਹਨੂੰ ਥੋੜ੍ਹੇ ਜਿਹੇ ਪੈਸੇ ਵੀ ਮਿਲ ਜਾਂਦੇ ਸੀ ਤੇ ਉਹਨਾਂ ਦਾ ਘਰ ਦਾ ਖਰਚਾ ਤਾਂ ਨਹੀਂ ਚੱਲਦਾ ਹੁੰਦਾ ਸੀ। ਸਾਹਿਲ ਆਪਣੀ ਭੈਣ ਨਾਲ ਬਹੁਤ ਹੀ ਘੱਟ ਗੱਲ ਕਰਦਾ ਸੀ। ਅਸੀਂ ਦੋਨੇ ਮਾਵਾਂ ਧੀਆਂ ਘਰ ਵਿੱਚ ਇਕੱਲੀਆਂ ਹੀ ਰਹਿੰਦੀਆਂ ਸੀ। ਸਾਹਿਲ ਤਾਂ ਸਾਰਾ ਦਿਨ ਬਾਹਰ ਹੀ ਰਹਿੰਦਾ ਸੀ, ਸਿਰਫ ਰਾਤ ਨੂੰ ਹੀ ਆਉਂਦਾ ਸੀ। ਰੋਟੀ ਖਾਣ ਤੋਂ ਬਾਅਦ ਸੌਂ ਜਾਂਦਾ ਸੀ। ਮੇਰੀ ਕੁੜੀ ਵੀ ਜਵਾਨ ਹੋ ਗਈ ਸੀ। ਉਹਦੀ ਉਮਰ 15 ਸਾਲ ਦੀ ਸੀ, ਪਰ ਫਿਰ ਉਹ ਲੱਗਦੀ ਹੀ ਨਹੀਂ ਸੀ ਕਿ ਉਹ 15 ਕੁ ਸਾਲ ਦੀ ਹੋ ਗਈ ਆ, ਬਲਕਿ ਉਹ ਕਿਸੇ 18 ਸਾਲ ਦੀ ਕੁੜੀ ਵਰਗੀ ਲੱਗਦੀ ਸੀ। ਫਿਰ ਮੇਰੀ ਧੀ ਮਾਸੂਮ ਵੀ ਸੀ। ਮੈਂ ਉਹਦਾ ਵਿਆਹ ਘੱਟ ਉਮਰ ਵਿੱਚ ਹੀ ਕਰ ਦਿੱਤਾ ਸੀ। ਅਜੇ ਮੇਰੀ ਉਮਰ ਤਾਂ 35 ਸਾਲ ਦੀ ਸੀ ਤੇ ਮੇਰੇ ਘਰ ਵਾਲੇ ਨੂੰ ਇਸ ਦੁਨੀਆ ਤੋਂ ਗਏ ਹੋਏ ਕਾਫੀ ਟਾਈਮ ਹੋ ਗਿਆ ਸੀ। ਮੈਂ ਲੋਕਾਂ ਦੇ ਘਰਾਂ ਵਿੱਚ ਕੰਮ ਕਰਨਾ ਬੰਦ ਕਰ ਦਿੱਤਾ ਸੀ, ਕਿਉਂਕਿ ਘਰ ਦਾ ਸਾਰਾ ਖਰਚਾ ਸਾਹਿਲ ਕਰ ਦਿੰਦਾ ਸੀ। ਸਾਡੇ ਰਿਸ਼ਤੇਦਾਰ ਵੀ ਸੀ। ਸਾਹਿਲ ਦੇ ਪਾਪਾ ਦੇ ਮਰਨ ਤੋਂ ਬਾਅਦ ਉਹਦੇ ਘਰਦਿਆਂ ਦਾ ਕਹਿਣਾ ਸੀ ਕਿ ਬੱਚਿਆਂ ਨੂੰ ਸਾਡੇ ਹਵਾਲੇ ਕਰ ਦੇ, ਜੇ ਤੂੰ ਦੂਸਰਾ ਵਿਆਹ ਕਰਵਾਉਣਾ ਤਾਂ। ਉਹਨਾਂ ਦੀ ਮੈਂ ਇੱਕ ਨਾ ਸੁਣੀ। ਮੈਨੂੰ ਆਪਣੇ ਬੱਚਿਆਂ ਦੀ ਪਰਵਰਿਸ਼ ਕਰਨੀ ਸੀ। ਮੈਂ ਜਦੋਂ ਲੋਕਾਂ ਦੇ ਘਰਾਂ ਵਿੱਚ ਕੰਮ ਕਰਨ ਲਈ ਜਾਂਦੀ ਸੀ ਤਾਂ ਮੇਰੇ ਸਹੁਰਿਆਂ ਨੇ ਕਿਹਾ ਕਿ ਸਾਡਾ ਨਾਮ ਤੂੰ ਬਦਨਾਮ ਕਰ ਰਹੀ ਹੈ।
ਤੇਰੇ ਘਰ ਵਾਲੇ ਨੇ ਮਰਦੇ ਹੋਏ ਕਿਹਾ ਸੀ ਕਿ ਜੇ ਮੈਂ ਇਸ ਦੁਨੀਆ ਤੋਂ ਚਲਾ ਜਾਵਾਂ ਤਾਂ ਮੇਰੀ ਘਰਵਾਲੀ ਦਾ ਦੂਸਰਾ ਵਿਆਹ ਕਰਵਾ ਦਿਓ ਜੋ। ਮੇਰੇ ਘਰ ਵਾਲਾ ਬਹੁਤ ਹੀ ਜ਼ਿਆਦਾ ਬਿਮਾਰ ਸੀ। ਉਹਨੇ ਜਾਂਦੇ ਜਾਂਦੇ ਇਹ ਗੱਲ ਮੇਰੇ ਸਹੁਰੇ ਤੇ ਜੇਠ ਨੂੰ ਕਹੀ ਸੀ। ਉਹ ਤਾਂ ਮੇਰੇ ਪਿੱਛੇ ਪੈ ਗਏ ਸੀ। ਅਸੀਂ ਆਪਣੇ ਭਰਾ ਦੀ ਆਖਰੀ ਖੁਆਇਸ਼ ਨੂੰ ਪੂਰੀ ਕਰਨਾ ਚਾਹੁੰਦੇ ਹਾਂ, ਪਰ ਮੈਂ ਵਿਆਹ ਨਹੀਂ ਕਰਵਾਉਣਾ ਚਾਹੁੰਦੀ ਸੀ। ਜਦੋਂ ਘਰ ਵਾਲੇ ਦੀ ਮੇਰੇ ਦੀ ਮੌਤ ਹੀ ਹੋ ਗਈ ਤਾਂ ਮੇਰੀ ਕੁੜੀ 2 ਮਹੀਨਿਆਂ ਦੀ ਸੀ, ਮੁੰਡਾ 7 ਸਾਲ ਦਾ ਸੀ, ਕਿਉਂਕਿ ਮੈਂ ਦੂਸਰਿਆਂ ਦੇ ਭਰੋਸੇ ਉਹਨੂੰ ਕਿੱਦਾਂ ਛੱਡ ਸਕਦੀ ਸੀ? ਮੈਂ ਆਪਣੇ ਬੱਚਿਆਂ ਦੀ ਪਰਵਰਿਸ਼ ਕਰਨੀ ਚਾਹੁੰਦੀ ਸੀ। ਮੰਨਿਆ ਕਿ ਉਸ ਟਾਈਮ ਮੇਰੇ ਵਿਆਹ ਦੀ ਉਮਰ ਵੀ ਸੀ, ਪਰ ਇੱਕ ਮਾਂ ਹੋ ਕੇ ਜਿਸ ਤਰ੍ਹਾਂ ਮੈਂ ਆਪਣੇ ਬੱਚਿਆਂ ਦੀ ਪਰਵਰਿਸ਼ ਕਰ ਸਕਦੀ ਸੀ, ਇੱਦਾਂ ਹੋਰ ਕੋਈ ਨਹੀਂ ਕਰ ਸਕਦਾ ਸੀ। ਮੈਂ ਵਿਆਹ ਨਹੀਂ ਕਰਵਾਉਣਾ ਚਾਹੁੰਦੀ ਸੀ, ਬਲਕਿ ਆਪਣੇ ਬੱਚਿਆਂ ਦੇ ਨਾਲ ਜ਼ਿੰਦਗੀ ਬਿਤਾਉਣਾ ਚਾਹੁੰਦੀ ਸੀ। ਪਰ ਉਹ ਤਾਂ ਮੇਰੇ ਪਿੱਛੇ ਪਏ ਹੋਏ ਸੀ, ਕਿਉਂਕਿ ਉਹਨਾਂ ਦੇ ਨਾਲ ਸਾਡਾ ਵੀ ਹਿੱਸਾ ਸੀ। ਉਹਨਾਂ ਨੇ ਕਿਹਾ ਕਿ ਜੇ ਤੂੰ ਗੱਲ ਨਹੀਂ ਮੰਨੇਗੀ ਤਾਂ ਤੈਨੂੰ ਤੇਰਾ ਹਿੱਸਾ ਨਹੀਂ ਦੇਵਾਂਗੇ। ਪਰ ਮੇਰਾ ਹਿੱਸਾ ਨਹੀਂ ਤਾਂ ਮੇਰੇ ਮੁੰਡੇ ਦਾ ਤਾਂ ਬਣਦਾ ਹੀ ਸੀ, ਕਿਉਂਕਿ ਉਹ ਆਪਣੇ ਪਿਓ ਦਾ ਪੁੱਤ ਸੀ। ਮੈਂ ਕੁਝ ਕਹਿ ਵੀ ਨਹੀਂ ਸਕਦੀ ਸੀ, ਕਿਉਂਕਿ ਮੇਰਾ ਸਾਥ ਦੇਣ ਵਾਲਾ ਵੀ ਕੋਈ ਨਹੀਂ ਸੀ। ਦੋਨੋਂ ਛੋਟੇ ਬੱਚੇ ਸੀ। ਇੱਦਾਂ ਦੀ ਹਾਲਤ ਵਿੱਚ ਮੈਂ ਉਹਨਾਂ ਨੂੰ ਲੈ ਕੇ ਕਿੱਥੇ ਜਾਂਦੀ? ਇਸੇ ਕਰਕੇ ਮੈਂ ਉਸ ਘਰੋਂ ਨਿਕਲ ਆਈ। ਇੱਕ ਕਿਰਾਏ ਦੇ ਘਰ ਵਿੱਚ ਰਹਿਣ ਲੱਗ ਪਈ, ਜਿੱਥੇ ਜਾ ਕੇ ਆਪਣਾ ਗੁਜ਼ਾਰਾ ਕੀਤਾ ਤੇ ਲੋਕਾਂ ਦੇ ਘਰਾਂ ਵਿੱਚ ਕੰਮ ਕਰਕੇ ਆਪਣੇ ਬੱਚਿਆਂ ਨੂੰ ਜਵਾਨ ਕਰ ਦਿੱਤਾ। ਮੈਂ ਆਪਣੇ ਘਰ ਵਾਲੇ ਦੀ ਪ੍ਰਾਪਰਟੀ ਨੂੰ ਵੀ ਛੱਡ ਦਿੱਤਾ ਸੀ, ਕਿਉਂਕਿ ਮੈਂ ਵਿਆਹ ਨਹੀਂ ਕਰਵਾਉਣਾ ਚਾਹੁੰਦੀ ਸੀ। ਮੇਰਾ ਮੁੰਡਾ ਹੁਣ ਜਵਾਨ ਹੋ ਗਿਆ ਸੀ ਤਾਂ ਉਹਨੇ ਘਰ ਦਾ ਸਾਰਾ ਖਰਚਾ ਕਰਨਾ ਚੱਕਣਾ ਸ਼ੁਰੂ ਕਰ ਦਿੱਤਾ ਸੀ। ਮੇਰੀ ਕੁੜੀ ਹਮੇਸ਼ਾ ਚੁੱਪ ਰਹਿੰਦੀ, ਜ਼ਿਆਦਾ ਕਿਸੇ ਨਾਲ ਗੱਲ ਨਹੀਂ ਸੀ ਕਰਦੀ। ਉਹ ਅਜੀਬ ਜਿਹੀ ਸੀ, ਘਰ ਤੋਂ ਬਾਹਰ ਨਹੀਂ ਨਿਕਲਦੀ ਸੀ। ਮੈਂ ਆਪਣੇ ਮੁੰਡੇ ਨੂੰ ਕਿਹਾ ਤੇ ਉਹਨੇ ਟਿਊਸ਼ਨ ਪੜ੍ਹਾਉਣ ਦੀ ਕੋਸ਼ਿਸ਼ ਕੀਤੀ। ਉਹਦੇ ਟਿਊਸ਼ਨ ਪੜ੍ਹਾਇਆ ਤਾਂ ਉਹਨੂੰ ਕੁਝ ਨਹੀਂ ਆਉਂਦਾ ਸੀ। ਸਕੂਲ ਵਿੱਚ ਵੀ ਪੜ੍ਹਾਈ ਉਹਨੇ ਨਹੀਂ ਕੀਤੀ ਸੀ, ਕਿਉਂਕਿ ਮੇਰੇ ਕੋਲ ਤਾਂ ਇੰਨੇ ਪੈਸੇ ਨਹੀਂ ਸੀ ਮੈਂ ਦੋ ਬੱਚਿਆਂ ਨੂੰ ਪੜ੍ਹਾ ਸਕਦੀ। ਇਸ ਲਈ ਮੈਂ ਸਿਰਫ ਆਪਣੇ ਮੁੰਡੇ ਨੂੰ ਹੀ ਸਕੂਲ ਵਿੱਚ ਪੜ੍ਹਾਇਆ ਸੀ। ਮੇਰੀ ਕੁੜੀ ਦਿਮਾਗ ਤੋਂ ਬਹੁਤ ਕਮਜ਼ੋਰ ਸੀ, ਉਹ ਕੁਝ ਵੀ ਨਹੀਂ ਪੜ੍ਹਨਾ ਚਾਹੁੰਦੀ ਸੀ। ਮੈਂ ਇੱਕ ਵਾਰ ਉਹਦੀ ਸਰਕਾਰੀ ਸਕੂਲ ਵਿੱਚ ਐਡਮਿਸ਼ਨ ਕਰਵਾਈ ਸੀ ਤਾਂ ਉਹਦੀ ਟੀਚਰ ਕਹਿੰਦੀ ਕਿ ਤੁਹਾਡੀ ਕੁੜੀ ਦੀ ਦਿਮਾਗੀ ਹਾਲਤ ਬਾਕੀ ਬੱਚਿਆਂ ਨਾਲੋਂ ਬਹੁਤ ਹੀ ਜ਼ਿਆਦਾ ਕਮਜ਼ੋਰ ਆ, ਇਹਦਾ ਤੁਸੀਂ ਪਹਿਲਾਂ ਇਲਾਜ ਕਰਵਾਓ। ਕਿਉਂਕਿ ਮੇਰੇ ਕੋਲ ਤਾਂ ਇੰਨੇ ਪੈਸੇ ਕਿੱਥੇ ਸੀ ਕਿ ਮੈਂ ਆਪਣੀ ਧੀ ਦਾ ਇਲਾਜ ਕਰਵਾਉਂਦੀ। ਵੈਸੇ ਵੀ ਮੇਰੀ ਕੁੜੀ ਦਾ ਦਿਮਾਗ ਕਮਜ਼ੋਰ ਸੀ, ਉਹ ਪਾਗਲ ਤਾਂ ਨਹੀਂ ਸੀ ਜੋ ਮੈਂ ਉਹਦਾ ਇਲਾਜ ਕਰਵਾਉਂਦੀ। ਮੈਂ ਮਸਾਂ ਆਪਣੇ ਘਰ ਨੂੰ ਚਲਾਇਆ ਸੀ ਤੇ ਉਹਦਾ ਕਿਰਾਇਆ ਵੀ ਦੇਣਾ ਸੀ। ਮੈਨੂੰ ਆਪਣੇ ਘਰ ਵਾਲੇ ਦੇ ਹਿੱਸੇ ਦੀ ਬਹੁਤ ਲੋੜ ਸੀ, ਕਿਉਂਕਿ ਉਹ ਮੇਰੇ ਕੰਮ ਹੀ ਆਉਣਾ ਸੀ ਜੋ ਮੇਰੇ ਘਰ ਵਾਲੇ ਦਾ ਸੀ। ਉਹਦੇ ਭਰਾ ਤੇ ਪਿਓ ਨੇ ਮੈਨੂੰ ਕੁਝ ਨਹੀਂ ਦਿੱਤਾ। ਇੱਦਾਂ ਹੀ ਦਿਨ ਲੰਘਦੇ ਗਏ ਤੇ ਮੈਂ ਪਰੇਸ਼ਾਨੀ ਨੂੰ ਹੌਲੀ-ਹੌਲੀ ਖਤਮ ਕੀਤਾ।
ਫਿਰ ਮੈਨੂੰ ਕਿਸੇ ਨੇ ਸਲਾਹ ਦਿੱਤੀ ਕਿ ਤੂੰ ਆਪਣੀ ਕੁੜੀ ਦਾ ਵਿਆਹ ਕਰ ਦੇ। ਮੇਰੀ ਕੁੜੀ 15 ਕੁ ਸਾਲ ਦੀ ਸੀ। ਮੈਨੂੰ ਉਹਦੀ ਫਿਕਰ ਵੀ ਰਹਿੰਦੀ ਸੀ, ਕਿਉਂਕਿ ਮੇਰੀ ਧੀ ਦਾ ਖਰਚਾ ਚੁੱਕਣ ਵਾਲਾ ਕੋਈ ਨਹੀਂ ਸੀ। ਇਸ ਲਈ ਮੇਰਾ ਮੁੰਡਾ ਉਹਦਾ ਹੀ ਖਰਚਾ ਚੁੱਕਦਾ ਸੀ। ਪਰ ਉਸ ਵਿਚਾਰੇ ਦੀ ਇੰਨੀ ਕਮਾਈ ਨਹੀਂ ਸੀ ਕਿ ਉਹਦੇ ਕਰਕੇ ਖਰਚਾ ਕਰਦਾ ਤੇ ਘਰ ਦਾ ਖਰਚਾ ਵੀ ਕਰਦਾ, ਕਿਉਂਕਿ ਇਹ ਗੱਲ ਠੀਕ ਸੀ ਕਿ ਮੈਂ ਆਪਣੀ ਕੁੜੀ ਦਾ ਵਿਆਹ ਕਰ ਦਿੱਤਾ। ਛੇਤੀ ਹੀ ਉਹਦਾ ਰਿਸ਼ਤਾ ਲੱਭਿਆ। ਮੈਨੂੰ ਆਪਣੀ ਕੁੜੀ ਲਈ ਜਿੱਦਾਂ ਦਾ ਘਰ ਚਾਹੀਦਾ ਸੀ, ਜਿਸ ਘਰ ਵਿੱਚ ਸੱਸ, ਜੇਠ, ਜਠਾਣੀ, ਭਾਬੀ ਕੋਈ ਵੀ ਕਿਸੇ ਦਾ ਚੱਕਰ ਨਾ ਹੋਵੇ, ਕਿਉਂਕਿ ਮੇਰੀ ਕੁੜੀ ਤਾਂ ਬਹੁਤ ਹੀ ਮਾਸੂਮ ਸੀ। ਮੈਂ ਨਹੀਂ ਚਾਹੁੰਦੀ ਸੀ ਕਿ ਉਹ ਕਿਸੇ ਜ਼ਿਆਦਾ ਮਾਮਲਿਆਂ ਵਿੱਚ ਫਸੇ। ਸਹੁਰਿਆਂ ਵਿੱਚ ਤਾਂ ਵੈਸੇ ਵੀ ਕਾਫੀ ਜ਼ਿਆਦਾ ਸਿਆਸਤ ਹੀ ਹੁੰਦੀ ਆ, ਬਲਕਿ ਜੋ ਸਿਆਸਤ ਹੁੰਦੀ ਸੀ ਉਹ ਤਾਂ ਦੇਸ਼ ਵਿੱਚ ਵੀ ਨਹੀਂ ਹੁੰਦੀ ਸੀ। ਮੈਂ ਇੱਕ ਰਿਸ਼ਤਾ ਲੱਭ ਲਿਆ ਤੇ ਮੁੰਡਾ ਮੇਰੀ ਕੁੜੀ ਦੀ ਤਰ੍ਹਾਂ ਘੱਟ ਹੀ ਉਮਰ ਦਾ ਸੀ, ਚੰਗਾ ਕੰਮ ਕਰਦਾ ਸੀ। ਮੁੰਡੇ ਦੇ ਪਰਿਵਾਰ 'ਚ ਮੁੰਡੇ ਦੇ ਇਲਾਵਾ ਉਹਦਾ ਪਿਓ ਤੇ ਹੋਰ ਕੋਈ ਨਹੀਂ ਰਹਿੰਦਾ ਸੀ। ਉਹਨਾਂ ਦੇ ਘਰ ਵਿੱਚ ਕਿਸੇ ਔਰਤ ਦੀ ਲੋੜ ਸੀ ਜੋ ਘਰ ਦੇ ਕੰਮਕਾਰ ਸੰਭਾਲ ਸਕੇ। ਮੁੰਡੇ ਦਾ ਪਿਓ ਬਹੁਤ ਬੁੱਢਾ ਹੋ ਗਿਆ ਸੀ। ਉਹਨੂੰ ਵੀ ਸਾਡੇ ਘਰ ਤੋਂ ਇਹੀ ਰਿਸ਼ਤਾ ਪਸੰਦ ਆਇਆ ਸੀ। ਉਹਨੇ ਕਿਹਾ ਕਿ ਸਾਨੂੰ ਵੀ ਕਿਸੇ ਇੱਦਾਂ ਕੁੜੀ ਦੀ ਭਾਲ ਹੈ ਜੋ ਸਾਡੇ ਘਰ ਨੂੰ ਚੰਗੀ ਤਰ੍ਹਾਂ ਸੰਭਾਲ ਸਕੇ ਤੇ ਮੇਰੇ ਮੁੰਡੇ ਦੀ ਹੀ ਉਮਰ ਦੀ ਹੋਵੇ। ਗੱਲ ਪੱਕੀ ਹੋ ਗਈ ਸੀ। 15 ਦਿਨਾਂ ਦੇ ਵਿੱਚ ਮੈਂ ਵਿਆਹ ਕੀਤਾ। ਆਪਣੀ ਕੁੜੀ ਨੂੰ ਕਿਹਾ ਕਿ ਹੁਣ ਤੇਰਾ ਵਿਆਹ ਕਰ ਦੇਣਾ। ਉਹਨੇ ਕਿਹਾ ਕਿ ਮੈਂ ਕੀ ਕਰੂੰਗੀ? ਮੈਂ ਉਹਨੂੰ ਸਮਝਾਇਆ ਕਿ ਤੂੰ ਆਪਣੇ ਘਰ ਚਲੀ ਜਾਣਾ, ਤੇਰਾ ਉੱਥੇ ਘਰ ਵਾਲਾ ਹੋਊਗਾ, ਤੇਰਾ ਸਹੁਰਾ ਤੇਰੇ ਪਿਓ ਦੀ ਥਾਂ 'ਤੇ ਹੋਊਗਾ, ਉਹ ਤੇਰੇ ਸਿਰ 'ਤੇ ਹੱਥ ਰੱਖੂਗਾ। ਹਮੇਸ਼ਾ ਆਪਣੇ ਸਹੁਰੇ ਦੀ ਇੱਜ਼ਤ ਕਰੀਂ ਤੇ ਆਪਣੇ ਸਹੁਰਿਆਂ ਵਿੱਚ ਆਪਣੀ ਇੱਜ਼ਤ ਬਣਾਈ ਰੱਖੀਂ। ਹਮੇਸ਼ਾ ਆਪਣੇ ਘਰ ਵਾਲੇ ਦੀ ਗੱਲ ਮੰਨੀਂ, ਘਰ ਦੇ ਸਾਰੇ ਕੰਮ ਚੰਗੀ ਤਰ੍ਹਾਂ ਕਰਨੇ ਸਿੱਖ। ਹਮੇਸ਼ਾ ਆਪਣੇ ਘਰ ਵਾਲੇ ਦੀ ਗੱਲ ਮੰਨੀਂ ਜਿਹਦੇ ਤੋਂ ਤੇਰੀ ਤਾਰੀਫ ਹੋਵੇ ਤੇ ਉਹਨਾਂ ਦੇ ਲਈ ਚੰਗਾ ਵਧੀਆ ਰੋਟੀ ਪਾਣੀ ਬਣਾਈਂ। ਇਹਨੂੰ ਹੀ ਵਿਆਹ ਕਹਿੰਦੇ ਆ। ਉਹਨੇ ਕਿਹਾ ਕਿ ਮੰਮੀ, ਤੁਹਾਡਾ ਘਰ ਵਾਲਾ ਤਾਂ ਅਚਾਨਕ ਤੁਹਾਨੂੰ ਛੱਡ ਕੇ ਚਲਾ ਗਿਆ, ਕੀ ਵਿਆਹ ਹੋ ਜਾਣ ਤੋਂ ਬਾਅਦ ਮੇਰਾ ਘਰ ਵਾਲਾ ਛੱਡ ਕੇ ਵੀ ਚਲਾ ਜਾਊਗਾ? ਮੈਂ ਤਾਂ ਆਪਣਾ ਸਿਰ ਫੜ ਲਿਆ। ਮੈਂ ਇਸ ਕੁੜੀ ਦਾ ਕੀ ਕਰਾਂ? ਮੈਨੂੰ ਨਹੀਂ ਪਤਾ ਸੀ। ਮੈਂ ਕਿਹਾ ਕਿ ਇੱਦਾਂ ਨਹੀਂ ਹੁੰਦਾ ਤੇ ਹਮੇਸ਼ਾ ਆਪਣੇ ਘਰ ਵਾਲੇ ਦੀ ਲੰਮੀ ਉਮਰ ਦੀ ਪ੍ਰਾਰਥਨਾ ਕਰੀਂ, ਹਰ ਵੇਲੇ ਇਹੀ ਤੂੰ ਜਪੀਂ। ਉਹ ਇਸ ਦੁਨੀਆ ਵਿੱਚ ਜਿਹੜਾ ਚਲਾ ਗਿਆ ਉਹ ਕਦੀ ਨਹੀਂ ਆਵੇਗਾ। ਇਸ ਲਈ ਤੂੰ ਹਮੇਸ਼ਾ ਚੰਗੀ ਬਣੀਂ ਤੇ ਆਪਣੇ ਘਰ ਵਾਲੇ ਦੀ ਚੰਗੀ ਜ਼ਿੰਦਗੀ ਲਈ ਉੱਪਰ ਵਾਲੇ ਕੋਲ ਅਰਦਾਸ ਕਰਿਆ ਕਰੀਂ। ਫਿਰ ਮੇਰੀ ਧੀ ਦਾ ਵਿਆਹ ਹੋ ਗਿਆ। ਇੱਕ ਦਿਨ ਜਦੋਂ ਮੈਂ ਉਹਦੇ ਸਹੁਰੇ ਘਰ ਗਈ ਤਾਂ ਦੇਖਿਆ ਕਿ ਉਹ ਉੱਚੀ ਉੱਚੀ ਰੋਂਦੀ ਸੀ। ਮੈਨੂੰ ਦੇਖ ਕੇ ਮੇਰੇ ਨਾਲ ਲੱਗ ਗਈ ਤੇ ਰੋਣ ਲੱਗ ਪਈ। ਮੈਂ ਕਿਹਾ, ਕੀ ਹੋ ਗਿਆ? ਤਾਂ ਉਹਨੇ ਮੇਰੇ ਵੱਲ ਦੇਖਿਆ ਪਰ ਦੱਸਿਆ ਕੁਝ ਵੀ ਨਹੀਂ। ਮੇਰਾ ਵੀ ਗੁੱਸਾ ਵੱਧ ਰਿਹਾ ਸੀ, ਕਿਉਂਕਿ ਮੈਂ ਬਚਪਨ ਤੋਂ ਹੀ ਦੁੱਖ ਦੇਖਦੀ ਆ ਰਹੀ ਸੀ ਤੇ ਹੁਣ ਮੇਰੀ ਧੀ ਦੇ ਉੱਪਰ ਜੇ ਕੋਈ ਦੁੱਖ ਆ ਜਾਵੇ ਤਾਂ ਮੈਂ ਕਦੀ ਵੀ ਬਰਦਾਸ਼ਤ ਨਹੀਂ ਕਰ ਸਕਦੀ। ਇਸ ਲਈ ਮੈਂ ਆਪਣੀ ਕੁੜੀ ਨੂੰ ਕਿਹਾ ਕਿ ਜੋ ਵੀ ਹੋਇਆ ਮੈਨੂੰ ਸੱਚ-ਸੱਚ ਦੱਸ, ਮੈਂ ਤੇਰੀ ਮਦਦ ਕਰੂੰਗੀ। ਮੇਰੀ ਧੀ ਨੇ ਕਿਹਾ ਕਿ ਜਿਸ ਦਿਨ ਮੈਂ ਵਿਆਹ ਕਰਕੇ ਇਸ ਘਰ ਵਿੱਚ ਆਈ ਸੀ, ਇਹਨਾਂ ਲੋਕਾਂ ਨੇ ਤਾਂ ਮੇਰਾ ਜੀਣਾ ਹਰਾਮ ਕਰ ਦਿੱਤਾ।
ਮੇਰੇ ਕੋਲੋਂ ਇੱਦਾਂ ਦੇ ਕੰਮ ਕਰਵਾਉਂਦੇ ਆ ਜੋ ਬਿਲਕੁਲ ਗੰਦੇ ਹੁੰਦੇ ਆ। ਸਾਡੇ ਪਿੰਡ ਵਿੱਚ ਜਿਸ ਦੀ ਔਰਤ 'ਤੇ ਬੱਚਾ ਨਹੀਂ ਹੁੰਦਾ ਸੀ, ਉਹਦੇ ਘਰ ਵਾਲੇ ਨੂੰ ਮੇਰੇ ਨਾਲ ਸਵਾ ਦਿੱਤਾ ਜਾਂਦਾ ਤੇ ਮੇਰੇ ਢਿੱਡ ਵਿੱਚੋਂ ਬੱਚੇ ਜੰਮ ਕੇ ਉਹਨਾਂ ਨੂੰ ਦਿੱਤੇ ਜਾਂਦੇ ਆ, ਉਹਦੇ ਤੋਂ ਪੈਸੇ ਕਮਾਉਂਦੇ ਆ। ਪਤਾ ਨਹੀਂ ਕਿੰਨੀਆਂ ਔਰਤਾਂ ਦੀ ਕੁੱਖ ਮੇਰੇ ਘਰ ਹੀ ਭਰੀ ਆ। ਮੈਨੂੰ ਨਹੀਂ ਪਤਾ ਕਿੱਦਾਂ ਮਰਦਾਂ ਦੇ ਥੱਲੇ ਸਵਾ ਕੇ ਬੇਰਹਿਮੀ ਮੇਰੇ ਨਾਲ ਕੀਤੀ। ਮੈਂ ਤਾਂ ਹੁਣ ਥੱਕ ਗਈ ਹਾਂ, ਕਿਉਂਕਿ ਮੇਰੀ ਇੰਨੀ ਉਮਰ ਛੋਟੀ ਆ, ਕਿਵੇਂ ਉਹ ਇੰਨੀ ਛੋਟੀ ਉਮਰ ਵਿੱਚ ਝੱਲਦੀ ਹੋਵੇਗੀ। ਜੇ ਕਦੀ ਮੇਰੀ ਸਿਹਤ ਖਰਾਬ ਹੁੰਦੀ ਆ ਤੇ ਮੈਂ ਮਨ੍ਹਾ ਕਰ ਦਿੰਦੀ ਆ ਤਾਂ ਇਹ ਮੇਰੇ ਨਾਲ ਕੁੱਟਮਾਰ ਕਰਦੇ ਆ। ਹੁਣ ਇਹ ਸੁਣ ਕੇ ਤਾਂ ਮੇਰੇ ਹੋਸ਼ ਉੱਡ ਗਏ ਸੀ। ਮੈਨੂੰ ਤਾਂ ਆਪਣੇ ਆਪ 'ਤੇ ਦੁੱਖ ਹੁੰਦਾ ਸੀ ਕਿ ਮੈਂ ਆਪਣੀ ਧੀ ਨੂੰ ਕਿਸ ਨਰਕ ਵਿੱਚ ਸੁੱਟ ਦਿੱਤਾ। ਮੈਂ ਫਟਾਫਟ ਪੁਲਿਸ ਨੂੰ ਫੋਨ ਲਾਇਆ ਤੇ ਇਹਨਾਂ ਦਰਿੰਦਿਆਂ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ। ਆਪਣੀ ਧੀ ਨੂੰ ਆਪਣੇ ਨਾਲ ਲੈ ਗਈ। ਉੱਥੇ ਜਾ ਕੇ ਮੈਂ ਉਹਨੂੰ ਚੰਗੀ ਤਰ੍ਹਾਂ ਦੇਖਿਆ ਤੇ ਸਾਰੇ ਸਰੀਰ ਦੀ ਦੇਖਭਾਲ ਕੀਤੀ। ਮੇਰੀ ਧੀ ਜੋ ਵਿਆਹ ਕਰਵਾਉਣ ਤੋਂ ਵੀ ਹੁਣ ਡਰਨ ਲੱਗੀ ਸੀ। ਮੈਂ ਵੀ ਉਹਦੀ ਗੱਲ ਨੂੰ ਮੰਨ ਲਿਆ ਤੇ ਉਹਨੂੰ ਕਿਹਾ ਕਿ ਤੂੰ ਆਪਣੀ ਜ਼ਿੰਦਗੀ ਆਜ਼ਾਦੀ ਨਾਲ ਜੀ। ਜਿਸ ਦਿਨ ਤੈਨੂੰ ਆਪਣੀ ਪਸੰਦ ਦਾ ਜੀਵਨ ਸਾਥੀ ਮਿਲ ਜਾਊਗਾ ਤਾਂ ਮੈਨੂੰ ਦੱਸ ਦੇਵੀਂ, ਮੈਂ ਤੇਰਾ ਉੱਥੇ ਹੀ ਵਿਆਹ ਕਰ ਦਊਂਗੀ। ਫਿਰ ਇੱਦਾਂ ਹੀ ਦਿਨ ਨਿਕਲ ਗਏ। ਮੈਂ ਰੋਜ਼ ਸੋਚਦੀ ਰਹੀ ਕਿ ਪਤਾ ਨਹੀਂ ਕਿਹੜੀਆਂ ਉਮਰਾਂ ਵਿੱਚ ਵਿਆਹ ਕਰ ਦਿੱਤਾ, ਉਹਨੇ ਕੀ ਕੁਝ ਸਹਿਣ ਕੀਤਾ। ਮੈਂ ਕਿਤੇ ਨਾ ਕਿਤੇ ਇਹੀ ਸੋਚਦੀ ਸੀ ਕਿ ਪਤਾ ਨਹੀਂ ਮੇਰੇ ਕੋਲੋਂ ਕਿੰਨਾ ਵੱਡਾ ਪਾਪ ਹੋਇਆ। ਰੱਬ ਨੇ ਤਾਂ ਸਭ ਕੁਝ ਦੇਖਿਆ। ਮੈਂ ਆਪਣੇ ਹੱਥਾਂ ਨਾਲ ਆਪਣੀ ਜ਼ਿੰਦਗੀ, ਆਪਣੀ ਧੀ ਦੀ ਜ਼ਿੰਦਗੀ ਬਰਬਾਦ ਕਰ ਦਿੱਤੀ। ਉਹਨੇ ਆਪਣੇ ਆਪ ਨੂੰ ਉਸ ਦਿਨ ਤੋਂ ਹੀ ਕੋਸ ਰਹੀ ਸੀ ਜਿਸ ਦਿਨ ਮੈਂ ਆਪਣੀ ਕੁੜੀ ਨੂੰ ਵਿਆਹ ਕੇ ਸਹੁਰੇ ਘਰ ਭੇਜਿਆ ਸੀ ਤੇ ਮੇਰੀ ਧੀ ਹੁਣ ਵੀ ਮੇਰੇ ਕੋਲ ਆ। ਉਹ ਉਸ ਦਿਨ ਤੋਂ ਹੀ ਚੁੱਪ ਰਹਿਣ ਲੱਗ ਪਈ। ਅੱਜ ਤੱਕ ਆਪਣੀ ਕਿਸੇ ਪਸੰਦ ਦਾ ਉਹਨੇ ਜ਼ਿਕਰ ਵੀ ਨਹੀਂ ਕੀਤਾ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਈ ਵਾਰ ਅਸੀਂ ਆਪਣੀ ਧੀ ਨੂੰ ਵਿਆਹ ਕੇ ਆਪਣਾ ਫਰਜ਼ ਤਾਂ ਅਦਾ ਕਰ ਦਿੰਦੇ ਹਾਂ, ਪਰ ਇਹ ਨਹੀਂ ਦੇਖਦੇ ਕਿ ਅਗਲਾ ਪਰਿਵਾਰ ਸਾਡੀ ਧੀ ਦੇ ਕਾਬਲ ਹੁੰਦਾ ਜਾਂ ਨਹੀਂ। ਕਦੇ ਵੀ ਸਾਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਚੰਗੀ ਤਰ੍ਹਾਂ ਪੁੱਛ ਪੜਤਾਲ ਕਰਕੇ ਹੀ ਆਪਣੀ ਧੀ ਦਾ ਵਿਆਹ ਕਰਨਾ ਚਾਹੀਦਾ। ਬਾਕੀ ਰਹੀ ਗੱਲ ਕਿਸਮਤ ਦੀ, ਜੇ ਕਿਸਮਤ ਚੰਗੀ ਆ ਤਾਂ ਧੀ ਦੇ ਜ਼ਿੰਦਗੀ ਸਵਰਗ ਬਣ ਜਾਂਦੀ ਆ, ਜੇ ਕਿਸਮਤ ਹੀ ਮਾੜੀ ਆ ਤਾਂ ਸਾਡੀ ਧੀ ਜਿਉਂਦੇ ਜੀ ਮਰ ਜਾਂਦੀ ਹੈ। ਪਰ ਰੱਬ ਅੱਗੇ ਇਹੀ ਦੁਆ ਕਿ ਰੱਬਾ, ਜੇ ਧੀ ਦੇਵੀਂ ਤਾਂ ਚੰਗੀ ਕਿਸਮਤ ਲਿਖ ਕੇ ਹੀ ਭੇਜੀਂ।